ਲਓ ਵੀ ਦੋਸਤੋ, ਆਪਾਂ ਮੌੜ ਮੰਡੀ ਦੇ ਵਿੱਚ ਪਹੁੰਚੇ ਹਾਂ ਨਾ। ਪਹਿਲਾਂ ਉਧਰ ਤੁਹਾਨੂੰ ਦਿਖਾਈਆਂ ਸੀ ਮੱਝਾਂ, ਚੰਗੀਆਂ ਸੋਹਣੀਆਂ ਸਾਰੀਆਂ ਮੱਝਾਂ ਤੁਹਾਨੂੰ ਦਿਖਾਈਆਂ ਨੇ। ਇੱਧਰਲੇ ਰਿੰਗ ਵਿੱਚ ਆਪਾਂ ਧੁਰ ਤੱਕ ਦੇਖਿਆ ਸਾਰੀਆਂ ਗਾਂਆਂ ਹੀ ਗਾਂਆਂ ਨੇ ਹਨਾ। ਆਪਾਂ ਗਾਂਆਂ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀਆਂ ਗਾਂਆਂ ਪਹੁੰਚਦੀਆਂ ਨੇ। ਆਪਾਂ ਸਟਾਰਟਿੰਗ ਕਰ ਰਹੇ ਹਾਂ ਐਸ ਗਾਂ ਤੋਂ ਹਨਾ। ਤੇ ਆਹ ਗਾਂ ਗੀ, ਇਹਦਾ ਵੀ ਆਰਡਰ ਆਰਡਰ ਇੱਕ ਵਾਰੀ ਤੁਸੀਂ ਚੈੱਕ ਜ਼ਰੂਰ ਕਰ ਲਓ, ਥਣ ਲੇਵੇ ਤੇ ਮਾਰ ਲਓ ਨਜ਼ਰ। ਬਾਈ ਜੀ ਦੁੱਧ ਕਿੰਨਾ ਕੁ ਇਹਦਾ? ਪੰਦਰਾਂ ਕਿਲੋ ਹੈਗਾ ਬਾਈ ਜਦ ਗਾਂ ਥੱਲੇ ਦੁੱਧ, ਉਹੀ ਨਾ ਕਹਦੀ ਕਿਤੇ।
ਉਹ ਯਾਰ ਦੇਖੋ ਅਸੀਂ ਤਾਂ ਕਿੰਨਾ ਪਹਿਲਾਂ।
ਅੱਛਾ ਅੱਛਾ ਅੱਛਾ, ਕਿੰਨਾ ਕੁ ਦਿਨ ਹੋ ਗਏ ਸੂਈ ਨੂੰ ਭਰਾ? ਚੌਥਾ ਦਿਨ ਹੋ ਗਿਆ ਸੂਈ ਨੂੰ ਹਨਾ। ਬਾਈ ਦੁੱਧ ਦੇਖ ਲਾ, ਪੰਦਰਾਂ ਕਿਲੋ ਕਿਹਾ ਤੂੰ, ਕਿਤੇ ਭੁਲੇਖੇ ਨਾਲ ਤਾਂ ਨਹੀਂ ਕਹਤਾ? ਲੈ ਵੀ ਬਾਈ ਕਹਿੰਦਾ ਫੁੱਲ ਗਰੰਟੀ ਹੈ, ਇਹੋ ਜੀ ਗੱਲ ਨਹੀਂ ਹੈਗੀ ਵੀ ਗਾਂ ਥੱਲੇ ਕਹਿੰਦਾ ਪੰਦਰਾਂ ਕਿਲੋ ਦੁੱਧ ਹੈ। ਬਾਕੀ ਬਾਈ ਤੁਸੀਂ ਆਪ ਚੈੱਕ ਕਰ ਸਕਦੇ ਹੋ, ਮੌੜ ਮੰਡੀ ਦੇ ਵਿੱਚ ਖੜੀ ਹੈ ਗਾਂ। ਤੋਰਾ ਤੂਰਾ ਤੁਸੀਂ ਕਰ ਲਓ ਚੈੱਕ ਗਾਂ ਦਾ, ਇਸ ਤਰ੍ਹਾਂ ਦੀ ਇਹਦੀ ਹੈਗੀ ਆ ਬਣਾਵਟ। ਤੇ ਲਿਆ ਬਾਈ ਮੋੜ ਲਿਆ ਕਰਾਂ ਫਿਰ ਹਨਾ। ਤੇ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਆ ਗਾਂ ਥੱਲੇ, ਪੰਦਰਾਂ ਕਿਲੋ। ਨਹੀਂ ਤਾਂ ਵੱਡੀਆਂ ਵੱਡੀਆਂ ਮੱਝਾਂ ਥੱਲੇ ਪੰਦਰਾਂ ਕਿਲੋ ਹੁੰਦਾ, ਆਹ ਗਾਂ ਥੱਲੇ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਹੈਗਾ। ਤੇ ਸੂਈ ਨੂੰ ਹੋਏ ਨੇਗੇ ਹਲੇ ਥੋੜੇ ਦਿਨ। ਕਿੰਨੇ ਦਿਨ ਦੱਸਿਆ ਬਾਈ ਸੂਈ ਨੂੰ? ਚਾਰ ਕੁ ਦਿਨ ਹੋਏ ਨੇ ਹਲੇ ਸੂਈ ਨੂੰ। ਅੱਛਾ ਬਾਈ, ਆਪਾਂ ਇਹਦੀ ਮੁੱਲਵਾੜੀ ਦੀ ਗੱਲ ਕਰੀਏ,
ਮੁੱਲ ਵਾਲੀ ਦਾ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਰੁਪਿਆ, ਬਾਕੀ ਮਾਨਤਨ ਹੋ ਜੂ।
ਕੋਈ ਗੱਲ ਨਹੀਂ ਵੀਰੇ,
ਮੈਂ ਲੈ ਵੀ ਤੇਰੀ ਗਾਂ ਹੁਣੀ ਇੱਥੇ ਵਿਕੀ ਲੈ, ਵਪਾਰੀ ਪਹੁੰਚ ਹੀ ਰਹੇ ਨੇ ਤੇਰੇ ਕੋਲੇ। ਆਹ ਸੋਹਣੀ ਸੁਨੱਖੀ ਗਾਂ ਦੇਖ ਸਕਦੇ ਹੋ ਵੀ ਤੁਸੀਂ, ਬਜਟ ਦੇ ਵਿੱਚ, ਚੰਗੇ ਬਜਟ ਦੇ ਵਿੱਚ, ਦੁੱਧ ਵੀ ਚੰਗਾ। ਅੱਛਾ ਬਾਈ ਦੁੱਧ ਵਧੀਆ ਹੂੰ?
ਮੈਂ ਵਰਗਾ ਦੁੱਧ ਆ ਬਾਈ।
ਹਾਂ ਵੀ ਦੁੱਧ ਵਧੀਆ ਹੋਵੇ ਨਾ, ਕਈ ਵਾਰ ਐ ਹੁੰਦਾ। ਅੱਛਾ ਆਹ ਗਾਂ ਦੀ ਗੱਲ ਕਰੀਏ ਬਾਈ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਬਾਈ ਸੱਤ ਦਿਨ।
ਇਹਨੂੰ ਹੋ ਗਏ ਸੱਤ ਦਿਨ ਸੂਈ ਨੂੰ ਹਨਾ। ਇਹਦਾ ਦੁੱਧ ਬਾਈ ਕਿੰਨਾ ਕੁ ਹੈ?
ਇਹਦੇ ਥੱਲੇ ਪੱਚੀ ਕਿਲੋ ਮੂਹਰਲੇ ਥਾਂ।
ਪੱਚੀ ਕਿਲੋ, ਵੀਹ ਤੇ ਪੰਜ ਪੱਚੀ ਹੁੰਦਾ, ਪੱਚੀ ਕਿਲੋ ਦੁੱਧ ਕਹਿੰਦਾ ਬਾਈ ਹਨਾ। ਬਾਕੀ ਬਾਈ ਆਰਡਰ ਆਰਡਰ ਵੀ ਦੇਖ ਲਓ ਯਾਰ ਗਾਂ ਦਾ ਹਨਾ। ਬਾਕੀ ਆਰਡਰ ਆਰਡਰ ਤੁਸੀਂ ਚੈੱਕ ਕਰ ਲਓ, ਤੋਰਾ ਤੂਰਾ ਕਰ ਲਓ ਚੈੱਕ। ਮੌੜ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਹੋ ਨਾ, ਮੱਝ, ਗਾਂ, ਹਰ ਇੱਕ ਪ੍ਰਕਾਰ ਦਾ ਪਸ਼ੂ ਤੁਹਾਨੂੰ ਮਿਲ ਜੂਗਾ ਬਾਈ। ਮੌੜ ਮੰਡੀ ਦੇ ਵਿੱਚ ਆ ਜਾ ਕਰੋ ਚੁੱਪ ਕਰਕੇ, ਇੱਥੋਂ ਜਿਹੋ ਜਿਹਾ ਵੀ ਤੁਸੀਂ ਪਸ਼ੂ ਖਰੀਦਣਾ ਉਹ ਤੁਹਾਨੂੰ ਮਿਲ ਜਾਇਆ ਕਰੂਗਾ ਹਨਾ। ਬਾਈ ਕਹਿੰਦਾ ਪੱਚੀ ਕਿਲੋ ਦੁੱਧ ਹਨਾ। ਗਾਂ ਤੁਸੀਂ ਦੇਖ ਲਓ, ਚੁੰਨੀ ਚਾਨੀ ਪਾਈ ਵੀ ਆ ਬਾਈ ਨੇ, ਸ਼ਿੰਗਾਰੀ ਵੀ ਗਾਂ ਗਈ ਮੂਰੀ ਮਾਰੀ ਪਾ ਕੇ। ਆਰਡਰ ਆਰਡਰ ਇੱਕ ਵਾਰੀ ਥਣ ਲੇਵਾ ਜ਼ਰੂਰ ਚੈੱਕ ਕਰ ਲਓ ਹਨਾ। ਤੇ ਪੱਚੀ ਕਿਲੋ ਦੁੱਧ ਕਹਿੰਦਾ ਬਾਈ। ਕੀ ਡਿਮਾਂਡ ਰੱਖੀ ਵੀ ਇਹਦੀ ਫਿਰ ਆਪਾਂ? ਪੈਂਹਠ ਹਜ਼ਾਰ ਰੁਪਿਆ ਬਾਈ ਨੇ ਰੱਖਿਆ ਡਿਮਾਂਡ, ਪੱਚੀ ਕਿਲੋ ਦੁੱਧ। ਮਗਰਾ ਆਹ ਇਹਦਾ ਬੱਚਾ, ਬੱਚਾ ਕੀ ਆ ਬਾਈ? ਮਗਰਾ ਬੱਸੀ। ਦਿਨ ਕਿੰਨੇ ਕੁ ਹੋ ਗਏ ਸੂਈ ਨੂੰ? ਹਫਤਾ ਹੋ ਗਿਆ ਸੂਈ ਨੂੰ ਮੰਨ ਲਓ ਹਨਾ, ਹਫਤਾ ਹੋ ਗਿਆ ਸੂਈ ਨੂੰ। ਡਿਮਾਂਡ ਇਹਨੇ ਰੱਖਤੀ ਬਾਈ ਨੇ ਇਹਦੀ ਕਿੰਨੀ ਕੁ ਦੱਸਿਆ ਸੀ ਬਾਈ, ਭੁੱਲ ਗਿਆ। ਪੈਂਹਠ ਹਜ਼ਾਰ ਰੁਪਿਆ ਡਿਮਾਂਡ ਬਾਈ, ਪੈਂਹਠ ਹਜ਼ਾਰ ਰੁਪਿਆ ਡਿਮਾਂਡ ਦੀ ਇਹ ਆ ਗਾਂ ਮੌੜ ਮੰਡੀ 'ਚ। ਤਾਂ ਕਰਕੇ ਤੁਹਾਨੂੰ ਕਹਿੰਦਾ ਵੀ ਮੌੜ ਮੰਡੀ ਦੇ ਵਿੱਚ ਪਹੁੰਚਿਆ ਕਰੋ ਜੀ, ਹਰ ਇੱਕ ਪ੍ਰਕਾਰ ਦਾ ਪਸ਼ੂ ਤੁਹਾਨੂੰ ਮਿਲ ਜੂਗਾ ਮੌੜ ਮੰਡੀ ਦੇ ਵਿੱਚ। ਐਸ ਰਿੰਗ ਦੀ ਜੇ ਆਪਾਂ ਗੱਲ ਕਰੀਏ, ਇਸ ਰਿੰਗ ਦੇ ਵਿੱਚ ਸਾਰੀਆਂ ਖੜੀਆਂ ਨੇ ਗਾਂਆਂ ਹਨਾ, ਇੱਧਰ ਗਾਂਆਂ ਖੜੀਆਂ ਨੇ। ਬਾਕੀ ਆਪਾਂ ਤੁਹਾਨੂੰ ਥੋੜਾ ਪਿੱਛੇ ਵੀ ਨਜ਼ਰ ਮੰਗਾ ਮਰਵਾ ਦਈਏ, ਇੱਧਰ ਸਾਰੀਆਂ ਹੀ ਗਾਂਆਂ। ਜਿਹੜਾ ਕੋਈ ਮੇਰੇ ਵਰਗਾ ਨਾ ਲੈ ਆਉਂਦਾਗਾ ਗਾਂ ਇੱਥੇ, ਛੱਡ ਹੀ ਜਾਂਦੇ ਨੇ ਹਨਾ, ਛੱਡ ਜਾਂਦੇ ਨੇ, ਉਹ ਵੀ ਹੈਗੇ ਨੇ। ਬਾਕੀ ਗਊਸ਼ਾਲਾ ਬਣਾਈ ਵੀ ਆ, ਕੋਈ ਜਿਹੜੇ ਧਰਮੀ ਬੰਦੇ ਹੈਗੇ ਨੇ ਭਾਈ ਕੱਖ ਪੱਟਾ ਇਹਨਾਂ ਨੂੰ ਪਾ ਜਾਂਦੇ ਨੇਗੇ। ਇਸ ਤਰ੍ਹਾਂ ਵੀ ਨਾ ਕਰਿਆ ਕਰੋ ਹਨਾ, ਆਪਾਂ ਇਹ ਵੀ ਗੱਲ ਜ਼ਰੂਰ ਕਹਿੰਦੇ ਆ। ਜੇਕਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਰੱਖਿਆ ਬਾਈ, ਮੱਝ ਨੂੰ ਕਿਉਂ ਨਹੀਂ ਛੱਡਦੇ? ਗਾਂ ਜਦੋਂ ਜਾਂ ਬਲਦ ਕੋਈ ਮੌਲਾ ਹੋ ਜਾਂਦਾ ਕਹਿੰਦੇ ਉਦੋਂ ਛੱਡ ਦਿੰਦੇ ਆ ਹਨਾ, ਦੁੱਧ ਪੀ ਕੇ ਛੱਡ ਦਿੰਦੇ ਆ ਵਿੱਚ, ਇਸ ਤਰ੍ਹਾਂ ਦੇ ਵੀ ਹੈਗੇ ਨੇ ਬਾਈ, ਉਹਦੀ ਕੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਆਹ ਤੁਹਾਡੀ ਤੁਹਾਨੂੰ ਦਿਖਾ ਰਿਹਾ ਸਾਰੀਆਂ ਹੀ ਗਾਈਆਂ ਜਿਹੜੀਆਂ ਮੌੜ ਮੰਡੀ ਦੇ ਵਿੱਚ ਪਹੁੰਚੀਆਂ ਵੀਆਂ ਨੇ ਹਨਾ, ਇਸ ਤਰ੍ਹਾਂ ਦੀਆਂ ਗਾਵਾਂ। ਬਾਈ ਇਹਦਾ ਕੀ ਪ੍ਰਾਈਸ ਰੱਖਿਆ ਆਪਾਂ?
ਇਹ ਸੱਤਰ ਹਜ਼ਾਰ ਬਾਈ।
ਸੱਤਰ ਹਜ਼ਾਰ ਰੁਪਇਆ। ਦੁੱਧ ਕਿੰਨਾ ਹੈਗਾ ਬਾਈ ਇਹਦਾ?
ਦੁੱਧ ਹੈਗਾ ਚੌਵੀ ਲੀਟਰ ਬਾਈ।
ਚੌਵੀ ਲੀਟਰ ਹੈਗਾ। ਲੈ ਵੀ ਜੀ ਤੋਂ ਵੀ ਆਪਾਂ ਮੰਡੀ ਦੇ ਵਿੱਚ ਪੁੱਛਦੇ ਹਾਂ ਹਨਾ। ਹਾਂਜੀ,
ਇਹਦੀ ਘਰੂ ਆ ਗਈ, ਇਹਦੀ ਮਾਂ ਥੱਲੇ ਸਤਾਈ ਅਠਾਈ ਲੀਟਰ ਦੁੱਧ ਸੀਗਾ ਹੁਣ ਇਹਦੀ ਮਾਂ
ਸਤਾਈ ਅਠਾਈ ਲੀਟਰ। ਅੱਛਾ ਬਾਈ, ਜਿਵੇਂ ਆਪਾਂ ਸਤਾਈ ਅਠਾਈ ਲੀਟਰ ਦੀ ਗੱਲ ਕਰਦੇ ਹਾਂ, ਜਾਂ ਹੁਣ ਤੁਸੀਂ ਚੌਵੀ ਲੀਟਰ ਇਹਦਾ ਦੁੱਧ ਦੱਸਿਆ, ਉਹਦੀ ਕੁਆਲਿਟੀ
ਚੌਵੀ ਲੀਟਰ ਦੇਊਗੀ। ਅਸੀਂ ਐ ਕਹਿੰਦੇ ਆ, ਹਜੇ ਤੈਨੂੰ ਸੂਈ ਨੂੰ ਚਾਰ ਕੁ ਦਿਨ ਹੀ ਹੋਇਆ ਵੀ ਚੌਵੀ ਲੀਟਰ ਦੀ ਕਹਿਣੇ ਆ ਵੀ।
ਪਹੁੰਚ ਜੂ ਚੌਵੀ ਲੀਟਰ ਤੱਕ?
ਹਾਂ ਵੀ ਚੱਲ ਬਾਈ ਮੰਨ ਲਾ ਘੱਟ ਤੋਂ ਘੱਟ।
ਠੀਕ ਹੈ। ਮੈਂ ਇਹ ਗੱਲ ਕਰਦਾ ਬਾਈ ਵੀ ਦੁੱਧ ਦੀ ਕੁਆਲਿਟੀ ਵਧੀਆ ਹੁੰਦੀ ਆ।
ਹਾਂ ਬਾਈ, ਜਮਾ ਨਾ ਨਾ ਤਾਂ ਗਰਮੀ ਬਣਦੀ ਹੈ ਜ਼ਿਆਦਾ।
ਅੱਛਾ, ਇਹ ਕਿਹੜੀ ਚੋਂ ਆ ਗਈ ਬਾਈ?
ਬਈ ਇੰਨਾ ਤਾਂ ਨਹੀਂ ਆਪਾਂ ਨੂੰ ਵੀ ਪਤਾ ਹੈਗਾ, ਆਪਾਂ ਤਾਂ ਵੀ ਖੇਤੀ ਵਾਲੇ ਬੰਦੇ ਆ, ਵੀ ਪਹਿਲਾਂ ਰੱਖੀ ਹੋਈ ਜਿਹੜੀ ਗਾਂ ਉਹਦੀ ਬੱਸੀ ਹੈ, ਇਹ ਘਰੇ ਪਾਲੀ ਹੋਈ ਹੈ, ਕੋਈ ਆਪਣਾ ਵਪਾਰ ਦਾ ਕੰਮ ਨਹੀਂਗਾ।
ਓਕੇ ਓਕੇ ਓਕੇ, ਵੀ ਕੋਈ ਜ਼ਿਆਦਾ ਠੰਡ ਗਰਮੀ ਦਾ ਇਹਨੂੰ ਕੋਈ ਮਤਲਬ ਨਹੀਂ।
ਨਾ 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 ਨਾ, ਕੋਈ ਗੱਲ ਘਰੇ ਰੱਖਣ ਵਾਲਾ ਕੰਮ ਆਪਣਾ ਬਾਈ, ਆਪਾਂ ਤਾਂ।
ਠੀਕ ਹੈ ਵੀ ਠੀਕ ਹੈ, ਜਿਵੇਂ ਰਾਠੀ ਗਾਈਆਂ ਜਾਂ ਹੁੰਦੇ ਨੇ ਉਹਨਾਂ ਵਾਂਗੂ ਆ ਨਾ।
ਹਾਂ ਹਾਂ ਹਾਂ।
ਠੀਕ ਹੈ ਵੀ ਠੀਕ ਹੈ। ਦੋਸਤੋ ਦੇਖ ਲਓ, ਚੌਵੀ ਕਿਲੋ ਦਾ ਦੁੱਧ ਆ। ਡਿਮਾਂਡ ਕਿੰਨੀ ਦੱਸੀ ਬਾਈ ਇਹਦੀ?
ਸੱਤਰ ਹਜ਼ਾਰ ਬਾਈ।
ਸੱਤਰ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਭਰਾ?
ਸੂਈ ਨੂੰ ਹੋ ਗਏ ਬਾਈ ਚਾਰ ਕੁ ਦਿਨ, ਵੀ ਚੌਵੀ ਕਿਲੋ ਦੇਊ ਦੇਊਗੀ ਵੀ ਇਹਦੀ ਮਾਂ ਦੇ ਹਿਸਾਬ ਨਾਲ
ਚਾਰ। ਹਾਂ, ਮਾਂ ਦੇ ਹਿਸਾਬ ਨਾਲ ਭਾਈ ਰਿਕਾਰਡ ਦੇਖ ਲਓ, ਉਸੇ ਹਿਸਾਬ ਨਾਲ ਹੁੰਦਾ ਹਨਾ। ਜਿਵੇਂ ਆਪਾਂ ਕਹਿ ਦਿੰਦੇ ਆ ਜਿਹੇ ਜਿਹਾ ਪਿਓ ਉਹੇ ਜਿਹਾ ਪੁੱਤ ਹਨਾ, ਫਿਰ ਉਹੀ ਚੀਜ਼ ਹੋ ਜਾਂਦੀ ਹੈ ਹਨਾ।
ਘਰੇ ਰੱਖੀ ਹੋਈ।
ਵੀ ਦੇਖੋ ਮਾਂ ਦੇ ਰਿਕਾਰਡ ਤੋਂ ਪਤਾ ਲੱਗ ਜਾਂਦਾ ਉਹਦਾ ਪਸ਼ੂਆਂ ਦਾ ਵੀ ਇਹਦਾ ਕੀ ਰਿਕਾਰਡ ਰਿਹਾ ਤੇ ਇਹਦਾ ਇਹ ਮਾਂ ਦਾ ਰਿਕਾਰਡ ਕੀ ਸੀਗਾ ਹਨਾ, ਆਪਾਂ ਉੱਥੋਂ ਜੱਜ ਕਰ ਸਕਦੇ ਹੋ। ਇੱਧਰ ਤੁਸੀਂ ਦੇਖ ਸਕਦੇ ਹੋ ਸਾਰੀਆਂ ਗਾਈਆਂ ਹੀ ਗਾਈਆਂ ਨੇਗੀਆਂ, ਵਧੀਆ ਸੋਹਣੀਆਂ ਬਜਟ ਵਾਲੀਆਂ ਗਾਈਆਂ ਹਨਾ। ਦੇਖੋ ਸੋਹਣੇ ਦੀ ਆਪਾਂ ਗੱਲ ਕਰੀਏ ਹਨਾ ਬਈ, ਸੋਹਣਾ ਤਾਂ ਧੀਂਗ ਤੋਂ ਧੀਂਗ ਦੁਨੀਆ ਉਹ ਗੱਲ ਹੋ ਜਾਂਦੀ ਆ, ਪਰ ਆਪਾਂ ਜਿਹੇ ਜਿਹੇ ਪੈਸੇ ਲਾਉਣੇ ਨੇ ਪੈਸਿਆਂ ਦੇ ਹਿਸਾਬ ਨਾਲ ਚੰਗੇ ਸੋਹਣੇ ਵਧੀਆ ਪਸ਼ੂ ਨੇ ਮੌੜ ਮੰਡੀ ਵਿੱਚ ਪਹੁੰਚੇ ਹੋਏ। ਆਪਾਂ ਇੱਧਰ ਸਪੈਸ਼ਲ ਹੀ ਰਿੰਗ ਦੇ ਵਿੱਚ ਆਏ ਆ ਜਿੱਥੇ ਸਾਰੀਆਂ ਗਾਈਆਂ ਹੀ ਗਾਈਆਂ ਨੇ। ਇੱਧਰ ਸਰਦਾਰ ਜੀ ਦੇਖ ਲਓ ਗਾਂ ਨੂੰ ਲੈ ਕੇ ਫਿਰਦੇ ਨੇ, ਸੋਹਣੀ ਸੁਨੱਖੀ ਵਧੀਆ ਗਾਂ, ਇਹਦਾ ਵੀ ਆਰਡਰ ਆਰਡਰ ਤੁਹਾਨੂੰ ਚੈੱਕ ਕਰਵਾਉਂਦੇ ਆਗੇ। ਤੇ ਇਸ ਰਿੰਗ ਦੇ ਵਿੱਚ ਜਿੰਨੀਆਂ ਵੀ ਗਾਵਾਂ ਹੈਗੀਆਂ ਨੇ, ਅਸੀਂ ਥੋੜਾ ਜਿਹਾ ਦੂਰ ਇਸ ਕਰਕੇ ਰਹਿੰਦੇ ਆ ਬਾਈ, ਸਾਨੂੰ ਲੱਗਦਾ ਹੁੰਦਾ ਡਰ, ਜਿਹੜਾ ਕੋਈ ਬੰਦਾ ਇਹਨਾਂ ਨੂੰ ਪਾਲਦਾ ਇਹਨਾਂ ਦੀ ਰਾਖੀ ਕਰਦਾ ਉਹਨਾਂ ਨੂੰ ਥੋੜਾ ਜਿਹਾ ਹਿਸਾਬ ਕਿਤਾਬ ਹੁੰਦਾ ਹਨਾ। ਦੇਖ ਆਰਡਰ ਆਰਡਰ ਚੈੱਕ ਕਰ ਸਕਦੇ ਹੋ ਤੁਸੀਂ।
ਦੁੱਧ ਇਸ ਟਾਈਮ ਅਠਾਰਾਂ ਲੀਟਰ।
ਅਠਾਰਾਂ ਕਿਲੋ ਬਾਈ ਦੁੱਧ ਕਹਿੰਦਾ ਇਹਦਾ ਹਨਾ, ਵੀ ਤੀਜੇ ਸੂਏ ਦੀ ਇਹ ਗਾਂ ਜੀ, ਅਠਾਰਾਂ ਕਿਲੋ ਬਾਈ ਦੁੱਧ ਕਹਿੰਦਾ। ਤੇ ਮੰਗ ਰਿਹਾ ਬੱਸਾ ਜੀ, ਬਸ ਬੱਸੀ।
ਟੀਕਾ ਦੋ ਹਜ਼ਾਰ ਵਾਲਾ ਆਪਣਾ ਅਠਾਰਾਂ ਸੌ
ਤੇ
ਹਜ਼ਾਰ।
ਕਿੰਨਾ ਮੁੱਲ ਕਰਿਆ ਜਿਹਦਾ? ਨੱਬੇ ਹਜ਼ਾਰ ਰੁਪਇਆ ਰੱਖਿਆ ਬਾਈ ਨੇ ਡਿਮਾਂਡ, ਅਠਾਰਾਂ ਕਿਲੋ ਕਹਿੰਦਾ ਦੁੱਧ। ਉਹ ਇਹਦਾ ਬੱਚਾ ਮਗਰ ਤੁਸੀਂ ਦੇਖ ਸਕਦੇ ਹੋ ਪਿਆਰਾ ਜਿਹਾ ਹਨਾ। ਤੇ ਇਸ ਤਰ੍ਹਾਂ ਦੇ ਪਸ਼ੂ ਮੌੜ ਮੰਡੀ ਦੇ ਵਿੱਚ। ਇਸ ਰਿੰਗ ਦੀ ਜੇ ਆਪਾਂ ਗੱਲ ਕਰੀਏ ਹਨਾ, ਝੋਟੀ ਆਪਾਂ ਨੂੰ ਮੱਝਾਂ ਆਹ ਸਿਰਫ ਦੋ ਹੀ ਦਿਸੀਆਂ ਨੇ, ਸਾਰੀਆਂ ਦੀ ਗਾਈਆਂ ਗਾਈਆਂ ਇੱਧਰ। ਉਧਰਲੇ ਰਿੰਗਾਂ 'ਚ ਆਪਾਂ ਜਿਹੜੇ ਤੁਹਾਨੂੰ ਜਿੰਨੇ ਵੀ ਪਸ਼ੂ ਦਿਖਾਏ ਨੇ, ਉਧਰ ਤਕਰੀਬਨ ਤਕਰੀਬਨ ਸਾਰੀਆਂ ਮੈਸਾਂ ਹੀ ਸੀ, ਝੋਟੀਆਂ ਸੀਗੀਆਂ। ਇੱਧਰ ਆਹੇ ਦੋ ਪਸ਼ੂ ਆਪਾਂ ਨੂੰ ਦਿਸੇ ਨੇ ਹਨਾ ਜੀ। ਉਧਰਲੇ ਰਿੰਗ ਦੇ ਵਿੱਚ ਗਾਈਆਂ ਕਿਤੇ ਥੋੜੀਆਂ ਦੀ, ਇੱਧਰ ਮੱਝਾਂ ਥੋੜੀਆਂ ਨੇ ਹਨਾ। ਇਹ ਦੇਖ ਸਕਦੇ ਹੋ ਜੀ ਮੌੜ ਮੰਡੀ ਦੇ ਵਿੱਚ। ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਰ ਹਰ ਇੱਕ ਵੀਰ ਕੋਲੇ ਵੀਡੀਓ ਪਹੁੰਚ ਸਕੇ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਉਹਦੇ ਨਾਲ ਕੋਈ ਵਜਨ ਨਹੀਂ ਲੱਗਦਾ, ਇੱਕ ਸਿਰਫ ਗੁੱਠੇ ਵਾਲਾ ਬਟਨ ਦੱਬਣਾ ਹੁੰਦਾ, ਉਹ ਜ਼ਰੂਰ ਦੱਬ ਦਿਆ ਕਰੋ ਜੀ ਹਨਾ। ਤੇ ਇਸ ਤਰ੍ਹਾਂ ਦੇ ਮੌੜ ਮੰਡੀ ਦੇ ਵਿੱਚ ਪਸ਼ੂ ਦੇਖ ਸਕਦੇ ਹੋ ਜੀ। ਲੈ ਵੀ ਉਹ ਆਪਣਾ ਛੋਟਾ ਵੀਰ ਕਹਿੰਦਾ ਵੀ ਮੇਰੀ ਗਾਂ ਨੂੰ ਜ਼ਰੂਰ ਦਿਖਾ ਦੇ ਹਨਾ ਵੀਡੀਓ ਦੇ ਵਿੱਚ। ਮਹਾ ਵੀ ਆਪਾਂ ਕੋਈ ਗੱਲ ਨਹੀਂ ਦਿਖਾ ਦਿੰਦੇ ਆ ਭਰਾ ਹਨਾ, ਆਪਣਾ ਕਿਹੜਾ ਪੈਟਰੋਲ ਮੱਚਦਾਗਾ, ਆਪਣਾ ਕੰਮ ਹੀ ਇਹ ਆ, ਆਪਾਂ ਨੇ ਸਾਰੇ ਡੰਗਰੇ ਦਿਖਾਉਣੇ ਆ ਤਾਂ ਕਿ ਹਰ ਇੱਕ ਤੱਕ ਇਹ ਵੀਡੀਓ ਪਹੁੰਚ ਸਕੇ। ਆਹ ਰਿੰਗੀ ਜਾਂਦੀ ਆ ਜਿਹੜੀ ਗਾਂ ਬਈ, ਆਪਾਂ ਇਹਦੀ ਗੱਲ ਕਰਦੇ ਆ। ਮਾਰ ਲਓ ਚਾਰ ਸਪਰੇ ਨਜ਼ਰ, ਥਣ ਲੇਵਾ ਇੱਕ ਵਾਰੀ ਤੁਸੀਂ ਇਹਦਾ ਚੈੱਕ ਕਰ ਲਓ। ਹਾਂ ਵੀ ਛੋਟੇ ਵੀਰ, ਫਿਰ ਕੀ ਹਾਲ ਚਾਲ ਆ ਤੇਰਾ? ਠੀਕ ਹੋ? ਹੁਣ ਬੋਲ ਮਾੜਾ ਜਾ, ਉਦੋਂ ਤਾਂ ਕਹਿੰਦਾ ਸੀ ਸਾਡੀ ਗਾਂ ਦੀ ਵੀਡੀਓ ਬਣਾਉਣੀ ਆ ਯਾਰ। ਹੈ ਕੀ ਨਾਮ ਆ ਤੇਰਾ ਫਿਰ? ਦੀਪ। ਅੱਛਾ ਦੀਪ, ਫਿਰ ਇਹਦਾ ਦੁੱਧ ਬਾਦ ਕਿੰਨਾ ਹੈਗਾ ਭਰਾ? ਦਸ ਲੀਟਰ। ਤੂੰ ਆਪ ਤਾਂ ਪੀਂਦਾ ਨਹੀਂ ਯਾਰ, ਦਸ ਲੀਟਰ ਫਿਰ ਕਿੱਧਰ ਲੈ ਕੇ ਜਾਂਦਾ ਹੈ?
ਗਾਂ ਵੀ ਲਿੱਸੀ ਆ, ਦੁੱਧ ਲਿੱਸਾ ਜਿਹਾ।
ਤੂੰ ਪੀਂਦਾ ਨਹੀਂ ਫਿਰ ਦੁੱਧ, ਕਿ ਘਰ ਦੇ ਤੈਨੂੰ ਦੁੱਧ ਦਿੰਦੇ ਨਹੀਂ? ਪੀਂਦੇ ਆ ਫਿਰ ਕਿਤੇ ਦੁੱਧ ਤਾਂ ਨਹੀਂ ਪਤਲਾ ਗਾਂ ਦਾ ਹੈਗਾ ਯਾਰ, ਤੂੰ ਸਰੀਰ ਤਾਂ ਮਾੜਾ ਮੋਟਾ ਬਣਾ।
ਵਧੀਆ ਹੀ ਦੁੱਧ
ਹੈ ਦੁੱਧ ਵਧੀਆ? ਤੂੰ ਪੀਣਾ ਹੁੰਦਾ ਕਿ ਨਾ? ਮੈਨੂੰ ਐਂ ਦੱਸ ਸੱਚੋ ਸੱਚੀ। ਦੀਵਾਲੀ ਵੇਲੇ ਫਿਰ ਕਿਤੇ ਪੰਜੀਰੀ ਪੰਜੂਰੀ ਲਾਈ ਨਹੀਂ?
ਵਧੀਆ ਚੱਲਦਾ ਸਾਰਾ ਕੁਝ।
ਅੱਛਾ ਅੱਛਾ, ਚਲੋ ਠੀਕ ਹੈ, ਇਹ ਤੀ ਆਪਣੇ ਮਜ਼ਾਕ ਦੀਆਂ ਗੱਲਾਂ। ਅੱਛਾ ਕਿੰਨਾ ਦੁੱਧ ਦੱਸਿਆ ਇਹਦਾ ਭਰਾ ਆਪਾਂ? ਦਸ ਲੀਟਰ ਹੈਗਾ ਪੱਕਾ? ਹੁਣ ਇਹ ਮਤਲਬ ਕਿਵੇਂ ਇਹਦਾ ਬੱਚਾ ਬੱਚਾ ਤਾਂ ਨਹੀਂ ਹੈਗਾ ਕੋਈ? ਹੈ ਬੱਚਾ ਨਹੀਂ ਹੈਗਾ, ਫਿਰ ਮਿਲਦੀ ਕਿਵੇਂ ਆ ਇਹ ਬੱਚੇ ਤੋਂ ਬਿਨਾਂ?
ਬੱਚਾ ਨਹੀਂ ਹੈਗਾ।
ਐਂ ਮਿਲਦੀ ਆ, ਛੜ ਤਾਂ ਨਹੀਂ ਮਾਰਦੀ? ਦੇਖ ਲਾ ਦੰਦ ਬੱਤੂ ਹੁੰਦੇ ਨੇ ਅਗਲੇ ਦੇ ਮੂੰਹ 'ਚ।
ਲਾ ਕੇ ਦੇਖ ਲਓ ਜੀ।
ਅੱਛਾ ਅੱਛਾ ਅੱਛਾ, ਬਾਈ ਕਹਿੰਦਾ ਵੀ ਠੰਡੀ ਸੀ ਲਗਾਂਗੀ, ਐਸੀ ਗੱਲ ਨਹੀਂ ਹੈਗੀ। ਦਸ ਕਿਲੋ ਕਹਿੰਦਾ ਦੁੱਧ, ਬਾਕੀ ਬਾਈ ਚੋ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ ਹਨਾ। ਤੇ ਆਪਣਾ ਫਰਜ਼ ਹੁੰਦਾ ਜੀ ਵੀਡੀਓ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਪਸ਼ੂ ਹੁੰਦਾ ਤੁਹਾਨੂੰ ਦਿਖਾਉਣਾ। ਬਾਕੀ ਕਮੈਂਟ ਕਰਕੇ ਤੁਸੀਂ ਜਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕੀ ਗੱਲਬਾਤ ਹੈ। ਆਹ ਬਾਈ ਕੋਲੇ ਖੜੀ ਹੈ ਜੀ ਇਹ ਗਾਂ, ਆਪਾਂ ਖੜਿਆ ਹੁਣ ਮੌੜ ਮੰਡੀ ਦੇ ਵਿੱਚ। ਕਿਹੜੇ ਜ਼ਿਲ੍ਹਾ ਦੇ ਵਿੱਚ ਪੈਂਦਾ ਬਾਈ ਇਹ ਤੇਰਾ ਪਿੰਡ? ਬਠਿੰਡੇ ਜ਼ਿਲ੍ਹੇ ਦਾ ਬਾਈ ਹਨਾ। ਕਰ ਲਓ ਜੀ ਚੈੱਕ, ਮੌੜ ਮੰਡੀ ਦੇ ਵਿੱਚ ਆਪਾਂ ਖੜੇ ਹਾਂ। ਜੇਕਰ ਕਿਸੇ ਵੀ ਇਸ ਤਰ੍ਹਾਂ ਦਾ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਹੋ ਨਾ, ਇਹਦਾ ਪ੍ਰਾਈਸ ਤੂੰ ਕੀ ਦੱਸਿਆ ਹੱਥ ਮੈਨੂੰ? ਪੈਂਤੀ ਹਜ਼ਾਰ ਰੁਪਇਆ ਮੁੱਲ ਦੱਸਿਆ ਵੀ। ਆਪਾਂ ਮੁੱਲ ਪੁੱਛਣਾ ਤਾਂ ਦੇਖ ਮੁੰਡੇ ਤੋਂ ਭੁੱਲ ਹੀ ਗਏ ਸੀ ਹਨਾ, ਆਪਾਂ ਦੁੱਧ ਬਾਅਦ ਦੇ ਵਿੱਚ ਹੀ ਉਲਝ ਗਏ ਸੀਗੇ। ਪੈਂਤੀ ਹਜ਼ਾਰ ਰੁਪਇਆ ਇਹਦਾ ਮੁੱਲ ਰੱਖਿਆ ਵੀਰ ਨੇ, ਬਾਕੀ ਮਾਨਤਾਨ ਹੋ ਜੂ ਮੌਕੇ ਤੇ। ਲੈ ਵੀ ਮਾਨਤਾਨ ਵੀ ਮੁੰਡਾ ਕਹਿੰਦਾ ਕਰ ਦਾਂਗੇ ਹਨਾ। ਇਸ ਤਰ੍ਹਾਂ ਦੇ ਪਸ਼ੂ ਨੇਗੇ ਮੌੜ ਮੰਡੀ ਦੇ ਵਿੱਚ, ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਹਨਾ। ਆਹ ਵੀ ਤੁਸੀਂ ਇੱਕ ਨਾਲ ਪਤਲੇ ਪਿੰਡੇ ਦੀ ਮੱਝ ਹੈਗੀ ਜਿਹੜੀ, ਇਹਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਤੇ ਇਹ ਬਾਈ ਆਪਣੀ ਹੈ, ਕੀ ਨਾਮ ਆ ਭਰਾ ਦਾ?
ਰਾਜ।
ਰਾਜ ਸਿੰਘ। ਰਾਜ ਸਿੰਘ ਜੀ, ਆਪਾਂ ਝੋਟੀ ਦੀ ਗੱਲ ਕਰੀਏ ਬਾਈ, ਕਿੰਨਾ ਕਾ ਦੁੱਧ ਦਾ ਤੇ ਇਹ ਤੋਕੜ ਗੱਭਣ, ਇਹਦੀ ਡਿਟੇਲ ਬਾਰੇ ਮਾੜਾ ਜਿਹਾ ਦੱਸਿਓ।
ਗੱਭਣ ਹੈਗੀ।
ਗੱਭਣ ਹੈ, ਕਿੰਨੇ ਟਾਈਮ ਦੀ?
ਬਸ ਪੰਜ ਦਸ ਨਹੀਂ ਲਊਗੀ।
ਪੰਜ ਦਸ ਦਿਨ ਹੀ ਲਊ। ਫਿਰ ਤਾਂ ਐਂ ਕਹੋ, ਗੱਭਣ ਨਾ ਕਹੋ ਵੀ ਸੂਣ ਵਾਲੀ ਕਹੋ, ਸੂਣ ਵਾਲੀ ਆ, ਪੰਜ ਦਸ ਦਿਨ ਰਹਿੰਦੇ ਨੇ ਸੂਣ ਦੇ ਨਾ। ਦੁੱਧ ਦੀ ਰਿਕਾਰਡ ਦੀ ਗੱਲ ਕਰੀਏ ਆਪਾਂ, ਦਸ ਲੀਟਰ ਹੈਗਾ।
ਦਸ ਲੀਟਰ ਹੈ।
ਕਿੰਨੇ ਸੂਏ ਦੀ ਇਹ?
ਪੰਜਵੇਂ।
ਪੰਜਵੇਂ ਸੂਏ ਦੀ ਝੋਟੀ ਹੈ ਜੀ, ਦੇਖ ਲਓ ਤੁਸੀਂ ਹਨਾ। ਇੱਕ ਗੱਲ ਹੋਰ ਹੈ, ਪੰਜ ਇਹ ਆਪਾਂ ਕਹੀ ਦਿੰਦੇ ਆ ਬਈ ਪੰਜ ਪੰਜ ਸੂਏ ਦੇ ਕੇ ਮੱਝਾਂ ਨੂੰ ਹਨਾ ਤੁਰਨਾ ਪਤਾ ਹੀ ਹੈ ਹਨਾ। ਆਪਾਂ ਆਮ ਹੁਣ ਤੁਸੀਂ ਦੇਖ ਲਓ ਹੁਣ ਕਿੰਨੀ ਕੁ ਉਮਰ ਦੇ ਵਿੱਚ ਕੀ ਕਰਦੇ ਹੈਗੇ। ਬਾਕੀ ਆਹ ਝੋਟੀ ਖੜੀ ਆ, ਪੰਜਵੇਂ ਸੂਏ ਦੀ ਆ, ਦਸ ਕਿਲੋ ਬਾਈ ਦੁੱਧ ਕਹਿੰਦਾ। ਕੀ ਡਿਮਾਂਡ ਰੱਖ ਲਈ ਬਾਈ ਆਪਾਂ ਜੀ? ਪਚਾਸੀ ਹਜ਼ਾਰ ਰੁਪਇਆ ਰੱਖੀ ਹੈ ਜੀ ਡਿਮਾਂਡ ਬਾਈ ਨੇ ਇਹਦੀ। ਬਾਕੀ ਬਾਈ ਹੋ ਜਾਊਗਾ ਫਿਰ ਮਾਨਤਾਨ? ਲੈ ਵੀ ਮਾਨਤਾਨ ਵੀ ਬਾਈ ਕਹਿੰਦਾ ਕਰ ਦਾਂਗੇ ਹਨਾ। ਇੱਕ ਵਾਰੀ ਤੁਸੀਂ ਇਹਦਾ ਤੋਰਾ ਤੂਰਾ ਥਣ ਲੇਵੇ ਤੇ ਨਜ਼ਰ ਜ਼ਰੂਰ ਮਾਰ ਲਓ। ਆਪਾਂ ਜਿੱਥੇ ਚੰਗੀਆਂ ਚੰਗੀਆਂ ਤੁਹਾਨੂੰ ਸੱਤ ਸੱਤ ਲੱਖ ਰੁਪਏ ਵਾਲੀਆਂ ਅੱਜ ਝੋਟੀਆਂ ਮੱਝਾਂ ਦਿਖਾਈਆਂ ਨੇ, ਉੱਥੇ ਆਪਾਂ ਸਾਰੇ ਹੀ ਪ੍ਰਕਾਰ ਦੇ ਗਾਂਆਂ ਮੱਝਾਂ ਦਿਖਾਉਂਦੇ ਹਾਂ, ਤਾਂ ਕਿ ਬਈ ਕੋਈ ਹੁੰਦਾ ਹਨਾ ਉੱਚੇ ਲੈਵਲ ਦੀਆਂ ਮੱਝਾਂ ਲੈਣ ਵਾਲਾ ਵੀ, ਨੀਵੇਂ ਵਾਲਾ ਵੀ। ਵੀਡੀਓ ਤਾਂ ਕਹਿਣਾ ਹੁੰਦਾ ਵੀ ਹਰ ਇੱਕ ਤੱਕ ਪਹੁੰਚਾਇਆ ਕਰੋ। ਜਿਸ ਤਰ੍ਹਾਂ ਦਾ ਵੀ ਕੋਈ ਪਸ਼ੂ ਲੈਣਾ ਚਾਹੁੰਦਾ ਹੁੰਦਾ, ਉਹਨਾਂ ਹਰ ਬੰਦੇ ਕੋਲੇ ਵੀਡੀਓ ਇਹ ਪਹੁੰਚਣੀ ਚਾਹੀਦੀ ਆ। ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ ਪੀ ਬੀ ਉੱਨੀ ਕੇ ਟੀ ਵੀ ਚੈਨਲ ਨੂੰ ਹਨਾ। ਮੌੜ ਮੰਡੀ ਦੇ ਵਿੱਚ ਆਪਾਂ ਖੜੇ ਆ। ਮੌੜ ਮੰਡੀ ਦੇ ਵਿੱਚ ਜੇ ਆਪਾਂ ਆਏ ਆ ਤਾਂ ਕੱਲਾ ਕੱਲਾ ਪਸ਼ੂ ਚੈੱਕ ਕਰਵਾਉਣ ਦਾ ਆਪਣਾ ਫਰਜ਼ ਬਣਦਾਗਾ। ਜਿਵੇਂ ਆਹ ਇੱਕ ਝੋਟੀ ਖੜੀ ਹੈਗੀ, ਮੈਨੂੰ ਤਾਂ ਲੱਗਦੀ ਹੈ ਇਹ ਪਹਿਲੇ ਜਾਂ ਦੂਜੇ ਸੂਏ ਦੀ ਹੋਣੀ ਆ। ਸਿੰਗ ਮੂੰਹ ਮੱਥਾ ਇੱਕ ਵਾਰੀ ਇਹਦਾ ਤੁਸੀਂ ਜ਼ਰੂਰ ਚੈੱਕ ਕਰ ਲਓ ਬਾਈ। ਦੇਖ ਕਿਵੇਂ ਅੱਖਾਂ ਕੱਢਦੀ ਹੈ ਮੇਰੇ ਬੰਨੀ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਸਿੰਗ ਮੂੰਹ ਮੱਥਾ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ ਜੀ। ਇਹਦੇ ਮੂੰਹ ਮੱਥੇ ਤੇ ਵੀ ਮਾਰ ਲਓ ਨਜ਼ਰ ਤੇ ਥਣ ਲੇਵੇ ਤੇ ਦੇਖ ਲਓ ਹਨਾ, ਜਾਂ ਬੇਲਣਿਆਂ ਵਰਗੇ ਥਣ ਨੇ ਇਹਦੇ। ਝੋਟੀ ਆਪਾਂ ਡਿਟੇਲ ਬਾਈ ਨਾਲ ਪੁੱਛਾਂਗੇ, ਕਰਾਂਗੇ ਗੱਲਬਾਤ ਵੀ ਇਹਦੀ ਕੀ ਡਿਟੇਲ ਆ, ਕਿੰਨਾ ਕਾ ਦੁੱਧ ਦਾ ਹਨਾ। ਆਹ ਦੇਖ ਲਓ ਜੀ, ਥਣ ਦੇਖ ਲਓ ਇਹਦੇ। ਆਹ ਬੱਚਾ ਵੀ ਦਿਖਾ ਦੇਣਾ, ਇਹ ਪਿਆਗਾ ਸੁੱਤਾ, ਗਰਮੀ ਦਾ ਟਾਈਮ ਆ, ਚੱਲ ਆਪਾਂ ਕਾਹਨੂੰ ਉਠਾਉਣਾਗਾ, ਇਹ ਪਿਆ ਰਹਿਣ ਦੇ, ਸੁੱਤਾ ਪਿਆਗਾ ਬੱਚਾ ਬਲੈਕ ਰੰਗ ਦਾ। ਤੇ ਬਾਈ ਜੀ ਕਿਹਦੀ ਝੋਟੀ ਆ ਇਹ? ਆਪਣੀ ਆ ਜੀ ਸਰਦਾਰ ਜੀ? ਅੱਛਾ ਚਲੋ, ਮੈਂ ਤਾਂ ਬਾਈ ਕਿਹੜਾ ਖਰੀਦਣੀ ਆ, ਮੈਂ ਤਾਂ ਬਸ ਦੁੱਧ ਬਾਅਦ ਹੀ ਪੁੱਛਣਾ ਸੀ ਇਹਦਾ, ਉਹ ਤੁਹਾਡੀ ਮਰਜ਼ੀ ਆ ਦੱਸਣਾ ਨਾ ਦੱਸਣਾ ਹਨਾ। ਸਾਡਾ ਤਾਂ ਫਰਜ਼ ਹੈਗਾ ਇੱਕ ਵਾਰੀ ਵੀਡੀਓ ਦੇ ਵਿੱਚ ਪਸ਼ੂ ਦਿਖਾਉਣਾ ਤੁਹਾਨੂੰ ਹਨਾ। ਮੌੜ ਮੰਡੀ ਦੇ ਵਿੱਚ ਖੜੇ ਆਪਾਂ, ਹਰ ਇੱਕ ਪ੍ਰਕਾਰ ਦਾ ਪਸ਼ੂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਵੀ ਇਸ ਤਰ੍ਹਾਂ ਦੇ ਪਸ਼ੂ ਆਉਂਦੇ ਨੇ ਭਾਈ ਮੌੜ ਮੰਡੀ ਦੇ ਵਿੱਚ। ਜੇ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਆ ਕੇ ਤੁਸੀਂ ਇੱਥੋਂ ਖਰੀਦ ਸਕਦੇ ਹੋ। ਚੰਗੇ ਮੁੱਲਾਂ ਵਾਲੇ ਵੀ, ਮੰਦੇ ਮੁੱਲਾਂ ਵਾਲੇ ਵੀ ਹਨਾ। ਸੱਤ ਲੱਖ ਰੁਪਏ ਤੋਂ ਲੈ ਕੇ ਤੁਹਾਨੂੰ ਤੀਹ ਪੈਂਤੀ ਹਜ਼ਾਰ ਰੁਪਏ ਤੱਕ ਦਾ ਪਸ਼ੂ ਆਪਾਂ ਨੇ ਦਿਖਾਤਾ। ਜਿਵੇਂ ਆਹ ਇੱਕ ਮੱਝ ਖੜੀ ਹੈਗੀ, ਐਖੜ ਉਖੜ ਲੱਗਿਆ ਹੁੰਦਾਗਾ ਤੇ ਇਹਦਾ ਦੁੱਧ ਵਿਚਾਰੀ ਦਾ ਹਲੇ ਐ ਡੁੱਲੀ ਜਾਂਦਾ। ਆ ਜਾਓ ਬਾਈ ਖਰੀਦ ਲਓ ਕੋਈ ਫਟਾਫਟ ਇਹਨੂੰ, ਵਿਚਾਰੀ ਦਾ ਵਜਨ ਹੌਲਾ ਹੋਵੇ ਹਨਾ, ਜੇ ਖਰੀਦੀ ਜਾਵੇ ਤਾਂ ਧਾਰਾਂ ਧੂਰਾਂ ਵੱਜਣ ਤਾਂ ਇਹ ਇਹਦਾ ਜਿਹੜਾ ਹੈਗਾਗਾ ਐਖੜ ਉਹ ਢਲ ਜੇ। ਹੁਣ ਇਹ ਦੁੱਧ ਚੋਈ ਜਾਂਦਾਗਾ। ਆਹ ਦੇਖ ਲਓ, ਚਾਰ ਸਪੇਰੇ ਆਪਾਂ ਮਾਰ ਲਓ ਜੀ ਮਜਰ, ਇਸ ਤਰ੍ਹਾਂ ਦੀਆਂ ਮੱਝਾਂ। ਤੇ ਆਪਣੀਆਂ ਭਰਾ ਇਹ? ਅੱਛਾ ਅੱਛਾ ਅੱਛਾ, ਕਿੰਨਾ ਕਾ ਦੁੱਧ ਬਾਅਦ ਇਹਦਾ ਬਾਈ?
ਦੁੱਧ ਗਿਆਰਾਂ ਕਿਲੋ।
ਗਿਆਰਾਂ ਕਿਲੋ। ਹੁਣ ਕੀ ਡਿਟੇਲ ਹੈ ਬਾਈ, ਸੂਈ ਵੀ ਆ, ਸੂਣ ਵਾਲੀ ਆ, ਗੱਭਣ ਹੈ, ਕੀ ਹੈ?
ਉਹ ਵੀ ਬੱਚਾ ਹੈਗਾ ਤੂੰ ਇਹਨੂੰ ਤਾਂ ਆ ਗਿਆ ਰੂਟ ਮਹੀਨਾ ਜੀ, ਮਹੀਨਾ।
ਅੱਛਾ, ਆ ਮਹੀਨੇ ਡੇਢ ਮਹੀਨੇ ਦਾ ਬੱਚਾ ਹੈ?
ਹਾਂ, ਮਹੀਨੇ ਕੁ ਦੀ।
ਲੱਗਦਾ ਤਾਂ ਵੱਧਦਾ ਖੈਰ ਹੈ।
ਨਾ ਨਾ
ਮਹੀਨੇ ਡੇਢ ਮਹੀਨੇ ਦਾ ਫਿਰ ਦੁੱਧ ਦਾ ਚੰਗਾ ਪਿਆਉਂਦਾ ਹੋਵੇਗਾ ਬੱਚੇ ਨੂੰ ਹੈ?
ਹਾਂ, ਦੁੱਧ ਵਾਲਾ ਚੜਿਆ ਬੱਚੇ।
ਦੁੱਧ ਦਾ ਬਸ ਚੰਗਾ ਦੇਖ ਲਓ, ਕਹਿੰਦਾ ਮਹੀਨਾ ਡੇਢ ਮਹੀਨਾ ਹੋ ਗਿਆ ਬਾਈ ਕਹਿੰਦਾ ਸੂਈ ਨੂੰ। ਤੇ ਦਾ- ਕਿੰਨਾ ਦੁੱਧ ਕਿੰਨਾ ਦੱਸਿਆ ਭਰਾ?
ਦੁੱਧ ਗਿਆਰਾਂ ਜੀ।
ਗਿਆਰਾਂ ਕਿਲੋ ਬਾਈ ਕਹਿੰਦਾ ਇਹਦਾ ਦੁੱਧ ਹੈਗਾ। ਅੱਛਾ, ਕੀ ਡਿਮਾਂਡ ਰੱਖਦੀ ਭਰਾ ਆਪਾਂ ਇਹਦੀ?
ਭਾਅ ਤੇ ਇਹਦਾ ਆਹੀ ਹੈ ਜੀ, ਭਾਅ ਹੈਗਾ ਇੱਕ ਲੱਖ ਪੰਦਰਾਂ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਿਆ। ਬਾਕੀ ਹੋ ਜੂ ਮਾਨਤਾਨ ਬਾਈ ਮੰਡੀਆਂ ਤੇ ਚਲੋ ਜਿਹੋ ਜਿਹਾ ਹੁੰਦਾ ਹਨਾ।
ਹੋਈ ਹੋਈ।
ਤੇ ਦੁੱਧ ਬਾਅਦ ਬਾਈ ਜਮਾ ਸਹੀ ਹੈ?
ਜਮਾ ਓਕੇ।
ਲੈ ਵੀ ਬਾਈ ਕਹਿੰਦਾ ਦੁੱਧ ਬਾਅਦ ਬਿਲਕੁਲ ਸਹੀ ਹੈ। ਇਸ ਤਰ੍ਹਾਂ ਦੇ ਪਸ਼ੂ ਤੁਹਾਨੂੰ ਅਹ, ਮੌੜ ਮੰਡੀ ਤੇ ਮਿਲ ਜਾਣਗੇ। ਤੇ ਵਪਾਰੀ ਵੀਰ, ਕਿਸਾਨ ਵੀਰ ਜਿਹੜੇ ਵੀ ਮੰਡੀਆਂ ਦੇ ਵਿੱਚ ਆਉਂਦੇ ਨੇ, ਸਾਰਿਆਂ ਅੱਗੇ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ, ਤਾਂ ਕਿ ਹਰ ਇੱਕ ਵੀ- ਵੀਰ ਕੋਲ ਇਹ ਵੀਡੀਓ ਪਹੁੰਚ ਸਕੇ। ਲੈ ਵੀ ਜੇ ਮੌੜ ਮੰਡੀ ਦੇ ਵਿੱਚ ਪਹੁੰਚ ਗਏ ਹੋ ਨਾ ਤੁਸੀਂ, ਇਸ ਦੁਕਾਨ ਤੋਂ ਜਿਹੜਾ ਵੀ ਮਰਜ਼ੀ ਕੁਝ ਤੁਸੀਂ ਖਰੀਦਣਾ ਚਾਹੁੰਦੇ ਹੋ ਨਾ ਖਰੀਦ ਸਕਦੇ ਹੋ ਨਾ। ਬਹੁਤ ਸੋਹਣੀ ਸੁਨੱਖੀ ਵਧੀਆ ਦੁਕਾਨ ਹੈ ਇਹ। ਹਰ ਇੱਕ ਪ੍ਰਕਾਰ ਦਾ ਘੋੜਿਆਂ ਦਾ, ਕੁੱਤਿਆਂ ਦਾ, ਬੱਕਰਿਆਂ ਦਾ, ਬੱਕਰੀਆਂ ਦਾ, ਮੱਝਾਂ ਦਾ ਸਮਾਨ ਤੁਸੀਂ ਕੋਈ ਵੀ ਇੱਥੋਂ ਖਰੀਦਣਾ ਚਾਹੁੰਦੇ ਹੋ ਤਾਂ ਆਹ ਬਾਈ ਤੋਂ ਆ ਕੇ ਖਰੀਦ ਸਕਦੇ ਹੋ। ਵਧੀਆ ਸੋਹਣੇ ਚੰਗੇ ਨਿੱਘੇ ਸੁਭਾਅ ਦਾ ਬਾਈ ਹੈਗਾ ਤੇ ਹਰ ਇੱਕ ਪ੍ਰਕਾਰ ਦਾ ਤੁਹਾਨੂੰ ਸਮਾਨ ਮਿਲ ਜੂਗਾ। ਵੀਰ ਹੈਗਾ ਬਾਈ ਜੀ, ਕੀ ਨਾਮ ਆ ਆਪਣਾ?
ਰਾਜੂ ਵੀਰੇ।
ਰਾਜੂ। ਕਿਹੜਾ ਪਿੰਡ ਆ ਭਰਾ ਦਾ?
ਬੁਢਲਾਡਾ ਜੀ।
ਬੁਢਲਾਡੇ ਤੋਂ ਦਾ। ਹਰ ਅਹ, ਮੰਡੀ ਇੱਥੇ ਆਉਂਦੇ ਹੋ? ਐਸੇ ਜਗ੍ਹਾ ਤੇ ਮ- ਦੁਕਾਨ ਲੱਗਦੀ ਆ?
ਹਾਂਜੀ ਹਾਂ, ਸਾਰੇ ਮੰਡੀਆਂ ਲਾਉਣੀ।
ਸਾਰੀਆਂ ਮੰਡੀਆਂ ਲਾਉਂਦੇ ਆ ਜੀ। ਅਹ ਦੇਖ ਲਓ ਬਾਈ ਨੂੰ ਹਨਾ, ਗੇਟ ਤੋਂ ਆ ਕੇ ਥੋੜੀ ਜਿਹੀ ਦੂਰ ਆ ਬੋਹੜ ਦੇ ਕੋਲੇ ਦੁਕਾਨ ਹੁੰਦੀ ਆ ਬਾਈ ਦੀ, ਦੇਖ ਸਕਦੇ ਹੋ ਤੁਸੀਂ। ਬਾਈ ਇਹ ਮੈਂ ਵੀਡੀਓ ਦੇ ਵਿੱਚ ਬੋਲਤਾ ਵੀ ਰੇਟ ਜਾਇਜ਼ ਜਾਇਜ਼ ਹੀ ਲਾਈ ਬਸ ਜਿਹੜਾ ਕੋਈ ਆਊਗਾ, ਠੀਕ ਹੈ ਨਾ? ਲਓ ਜੀ, ਇੱਥੇ ਪਹੁੰਚ ਸਕਦੇ ਹੋ ਤੁਸੀਂ ਤੋਂ ਸਾਰਿਆਂ ਦਾ।
ਆਨਲਾਈਨ ਡਿਲੀਵਰੀ ਵੀ ਹੈ ਸਾਰੇ ਸਮਾਨ।
ਹਾਂਜੀ,
ਬਾਹਰ ਜਿੱਥੇ ਮਰਜ਼ੀ ਮਾਲ ਮੰਗਵਾਓ,
ਅੱਛਾ, ਆਨਲਾਈਨ ਵੀ?
ਜਿੱਥੇ ਮਰਜ਼ੀ ਦੇਸ਼।
ਲੈ ਵੀ ਲੈ ਦੋਸਤੋ, ਜੇਕਰ ਤੁਸੀਂ ਕੋਈ ਆਨਲਾਈਨ ਵੀ ਕੋਈ ਸਮਾਨ ਮੰਗਾਉਣਾ ਚਾਹੁੰਦੇ ਹੋ ਤਾਂ ਬਾਈ ਦੇ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹੋ।
ਨੰਬਰ ਸੁਣਾ ਇੱਕ ਨੰਬਰ ਚੁਰਾਸੀ ਦੋ ਬਹੱਤਰ ਜੀ
ਨੰਬਰ ਬੋਲ ਦਿਓ ਬਾਈ ਜੀ। ਚੁਰਾਸੀ ਦੋ ਸੌ ਬਹੱਤਰ ਅਠਤਾਲੀ ਜ਼ੀਰੋ ਪੰਜਾਹ ਬਾਈ ਦਾ ਨੰਬਰ ਹੈ।
ਅਠਤਾਲੀ ਜ਼ੀਰੋ ਪੰਜਾਹ।
ਅੱਛਾ ਬਾਈ, ਮੈਨੂੰ ਐਂ ਦੱਸ ਵੀ ਕੱਲਾ ਮੱਝਾਂ ਦਾ ਹੀ ਸਮਾਨ ਮਿਲਦਾ ਆਪਣੇ ਕੋਲੋਂ?
ਸਾਰੇ ਪਸ਼ੂਆਂ ਦੀ ਅਸੈਸਰੀ ਵੀਰੇ, ਸਾਰੀ।
ਕੁੱਤੇ ਬਿੱਲਿਆਂ ਦਾ ਸਾਰਾ ਨਾ, ਘੋੜੇ ਘਾੜਿਆਂ ਦਾ ਹਨਾ, ਖੁੰਡੇ ਬੱਲਾ ਵੀ ਮੇਰੇ ਖਿਆਲ ਚ ਹੁੰਦੇ ਹੋ।
ਸਾਰਾ ਥੋਕ ਦਾ ਹੋਲਸੇਲ ਦਾ ਕੰਮ ਹੈ ਜੀ ਸਾਰਾ ਜੀ, ਸਾਰਾ ਕੁਛ ਸਾਰਾ।
ਲੈ ਵੀ ਕਰ ਲਿਓ ਬਾਈ ਦੇ ਨਾਲ ਕੰਟੈਕਟ। ਆ ਗੱਦੇ ਗੁੱਦੇ ਜੇ ਵੀ ਪਏ ਨੇ ਜਿਹੜੇ ਆਪਾਂ ਗੱਡੀਆਂ 'ਚ ਜਾਂ ਪਸ਼ੂਆਂ ਦੇ ਥੱਲੇ ਵਸਾਉਂਦੇ ਆ ਹਨਾ।
ਹਾਂਜੀ ਹਾਂ।
ਲੈ ਵੀ ਇਹੋ ਜਿਹਾ ਕੁਝ ਸਾਰਾ ਕੁਝ ਮਿਲਦਾ ਬਾਈ ਤੋਂ ਹਨਾ। ਕਰ ਲਿਓ ਕੰਟੈਕਟ ਜ਼ਰੂਰ ਬਾਈ ਦੇ ਨਾਲ, ਨੰਬਰ ਬੋਲਤਾ ਤੁਹਾਨੂੰ। ਆਹ ਦੁਕਾਨ ਆ ਬਾਈ ਦੀ, ਚੰਗੀ ਸੋਹਣੀ ਸਜਾਈ ਹੋਈ ਦੁਕਾਨ ਹੈ। ਹਰ ਇੱਕ ਪ੍ਰਕਾਰ ਦਾ ਸਮਾਨ ਤੁਸੀਂ ਇੱਥੋਂ ਲੈ ਸਕਦੇ ਹੋ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਰਾਵੋ।